ਬਾਬਾ ਬੰਦਾ ਬਹਾਦਰ ਕਾਲਜ, ਇੰਜੀਨੀਅਰਿੰਗ ਕਾਲਜ ਜਿਹੜਾ ਹੈਗਾ, ਇਹਦਾ ਥਰਡ ਈਅਰ ਦਾ ਸਟੂਡੈਂਟ ਸੀਗਾ, ਕਾਰਤਿਕ ਨਾਂ ਸੀਗਾ ਉਸਦਾ, ਬਿਹਾਰ ਦਾ ਰਹਿਣ ਵਾਲਾ ਹੈ ਔਰ ਇਹਨੇ ਆਪਣੇ ਹੋਸਟਲ ਦੇ ਵਿੱਚ ਕਮਰੇ ਦੇ ਵਿੱਚ ਸੁਸਾਈਡ ਕੀਤੀ ਹੈ। ਸੋ ਇਹ ਸੁਸਾਈਡ ਦਾ ਹੀ ਮਾਮਲਾ ਹੈ ਔਰ ਸਾਨੂੰ ਇਸ ਦੇ ਜਿਹੜੇ ਐਵੀਡੈਂਸ ਹੈ ਉਹ ਸਾਰੇ ਫੋਰੈਂਸਿਕ ਟੀਮ ਟਾਈਮ 'ਚ ਪਹੁੰਚ ਗਈ। ਫੋਰੈਂਸਿਕ ਟੀਮ ਨੇ ਸਾਰੀ ਰਿਕਾਰਡਿੰਗ, ਸਾਰੀ ਫੋਰੈਂਸਿਕ ਜਿਹੜੇ ਐਵੀਡੈਂਸਸ ਸੀਗੇ ਉਹ ਕਲੈਕਟ ਕਰ ਲਈਏ। ਸੋ ਇਸ ਤੋਂ ਬਾਅਦ ਜਿਹੜੀ ਬਣਦੀ ਕਾਰਵਾਈ ਹੈ ਉਸ ਮੁਤਾਬਿਕ ਕੀਤੀ ਜਾਏਗੀ।
ਕਿੰਨੇ ਸਾਲ ਦੀ ਸੀ?
ਉਮਰ ਜਿਹੜੀ ਇਸ ਦੀ ਹੈਗੀ ਉਹ ਅਜੇ ਵੈਰੀਫਾਈ ਕਰਨੀ ਹੈ, ਬਟ ਐਗਜ਼ੈਕਟ ਨਹੀਂ ਪਤਾ। ਸਟੂਡੈਂਟ ਥਰਡ ਈਅਰ ਦਾ ਹੈ।
ਕੋਈ ਸੁਸਾਈਡ ਨੋਟ ਵਗੈਰਾ ਵੀ ਮਿਲਿਆ?
ਹਾਂਜੀ, ਮਿਲੇ, ਐਵੀਡੈਂਸ ਮਿਲੇ ਜੀ ਸਾਨੂੰ। ਤਾਂ ਹੀ ਇੰਡੀਕੇਸ਼ਨ ਜਿਹੜਾ ਕਲੀਅਰ ਕੱਟ ਸੁਸਾਈਡ ਵਾਲੀ, ਕੋਈ ਹੋਰ ਕਿਸੇ ਦਾ ਮੈਨੀਪੂਲੇਸ਼ਨ ਇਹਦੇ ਵਿੱਚ ਨਹੀਂ ਨਜ਼ਰ ਆ।
ਪੋਸਟਮਾਰਟਮ ਵਗੈਰਾ ਮਾਮਲਾ ਦਰਜ ਹੋਇਆ?
ਬਿਲਕੁਲ ਜੀ, ਹੁਣ ਇਹਨਾਂ ਦੀ ਫੈਮਿਲੀ ਬੁਲਾਈ ਹੈ ਔਰ ਫੈਮਿਲੀ ਦੇ ਬਿਆਨ ਦੇ ਆਧਾਰ ਤੇ ਫਿਰ ਅੱਗੇ ਦੀ ਬਣਦੀ ਕਾਰਵਾਈ ਕੀਤੀ ਜਾਵੇਗੀ।